ਦੇਖੋ, ਪੰਜਾਬ ਪਹਿਲੇ ਹੀ ਮੈਂ ਜਿੱਦਾਂ ਦੱਸਿਆ ਤਰਾਹੀਮਾਮ ਤਰਾਹੀਮਾਮ ਕਰ ਰਿਹਾ। ਲੋਕਾਂ ਦੀਆਂ ਛੱਤਾਂ ਡਿੱਗ ਗਈਆਂ, ਲੋਕਾਂ ਦੀਆਂ ਇੱਥੇ ਮੱਝਾਂ ਜਿਹੜੀਆਂ ਉਹ ਪਾਣੀ ਦੇ ਵਿੱਚ ਰੁੜ ਗਈਆਂ। ਪਰ ਇਹ ਸਰਕਾਰ ਜਿਹੜੀ ਏ ਬੇਈਮਾਨ ਸਰਕਾਰ, ਕਿਸੇ ਏਸੀਆਂ ਤੋਂ ਬਾਹਰ ਆਉਣ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਪਤਾ ਚੱਲੇ। ਅੱਜ ਤੋਂ ਪਹਿਲੇ ਜਿਹੜੀ ਏ ਸਰਕਾਰ ਲੋਕਾਂ ਨੂੰ ਭ੍ਰਮਿਤ ਕਰਕੇ ਗੱਲਾਂ ਕਰਦੀ ਸੀਗੀ ਕਿ ਅਸੀਂ ਕੇਂਦਰ ਤੋਂ ਕੁਝ ਨਹੀਂ ਲੈਣਾ, ਸਾਡੇ ਕੋਲੋਂ ਜਿਹੜੀ ਇਹ ਆਫਤਾਂ ਜਿਹੜੀ ਆਂਦੀ ਕੁਦਰਤੀ, ਉਹਦਾ ਲੱਖਾਂ ਕਰੋੜਾਂ ਰੁਪਈਆ ਪਿਆ। ਬੜਾ ਵਿਚਾਰ, ਬੜਾ ਪ੍ਰੇਮ, ਬੜੀ ਭਾਵਨਾ ਦੇ ਨਾਲ ਪੰਜਾਬ ਦੇ ਨਾਲ ਹਮੇਸ਼ਾ ਖੜੇ ਆ। ਤਰਪਾਲਾਂ ਵੰਡੀਆਂ ਗਈਆਂ ਪਿੱਛੇ ਜਿਹੇ, ਤੁਸੀਂ ਦੇਖਿਆ ਹੋਣਾ, ਕਈਆਂ ਨੇ ਉੱਥੇ ਤੇਲ, ਕਈਆਂ ਨੇ ਟਿੱਪਰ ਦੀ ਸੇਵਾ ਕੀਤੀ, ਕਈਆਂ ਨੇ ਕਰੇਨਾਂ ਦੀ ਸੇਵਾ ਕੀਤੀ, ਕਈਆਂ ਨੇ ਟਰੈਕਟਰਾਂ ਦੀ ਸੇਵਾ ਕੀਤੀ, ਪਰ ਆ ਬੇਈਮਾਨ ਸਰਕਾਰ ਕਿਧਰੇ ਨਜ਼ਰ ਨਹੀਂ ਆਈ।
ਹੁਣ ਪੰਜਾਬ ਦੇ ਲੋਕ ਆਪ ਸਰਕਾਰ ਤੋਂ 12000 ਕਰੋੜ ਦਾ ਹਿਸਾਬ ਮੰਗ ਰਹੇ ਨੇ, ਜਿਸ ਦੇ ਤਹਿਤ Ludhiana ਦੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਦੀ ਅਗਵਾਈ ਹੇਠ ਹੰਬੜਾ ਰੋਡ ਪ੍ਰਤਾਪ ਸਿੰਘ ਵਾਲਾ ਮੰਡਲ ਵਿਖੇ ਭਾਜਪਾ ਆਗੂ ਹਰਪ੍ਰੀਤ ਸਿੰਘ ਮੋਨੂ ਦੀ ਸਮੁੱਚੀ ਟੀਮ ਦੇ ਵੱਲ ਹੱਥ ਵਿੱਚ ਤਖਤੀਆਂ ਫੜ ਕੇ ਆਪ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ 12000 ਕਰੋੜ ਦੀ ਰਾਸ਼ੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਭਲੇ ਲਈ ਦਿੱਤੀ ਗਈ ਸੀ, ਉਸ ਦਾ ਮਿਸਯੂਜ਼ ਕੀਤਾ ਗਿਆ, ਜਿਸ ਦੇ ਕਾਰਨ ਸਮੁੱਚੇ ਪੰਜਾਬ ਦੇ ਲੋਕਾਂ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਰੋਸ ਦੀ ਲਹਿਰ ਹੈ। ਜਦ ਤੱਕ ਸਰਕਾਰ ਹਿਸਾਬ ਨਹੀਂ ਦੇਵੇਗੀ, ਉਦੋਂ ਤੱਕ ਸੰਘਰਸ਼ ਤੇਜ਼ ਰਹੇਗਾ। Ludhiana Live ਦੇ ਲਈ ਪਿੰਕਾ ਜੱਟ ਦੀ ਰਿਪੋਰਟ।
ਸਨੀ ਕੈਂਥ ਜੀ ਦੇ ਨੇਤਰਤਵ ਦੇ ਵਿੱਚ ਅਸੀਂ ਜਿਹੜਾ ਪ੍ਰਤਾਪ ਸਿੰਘ ਵਾਲਾ ਅੱਜ ਮੰਡਲ ਦੇ ਨੇਤਰਤਵ ਦੇ ਵਿੱਚ ਅਸੀਂ ਜਿਹੜਾ ਧਰਨਾ ਇੱਥੇ ਰੋਸ ਪ੍ਰਗਟ ਕੀਤਾ। ਜਿਹੜੀ ਬੇਈਮਾਨ ਸਰਕਾਰ ਏ, ਸਾਡਾ ਜਿਹੜਾ ਕੇਂਦਰ ਦਾ 12000 ਕਰੋੜ ਪੰਜਾਬ ਦਾ ਖਾ ਕੇ ਡਕਾਰ ਮਾਰ ਚੁੱਕੀ ਹੈ ਔਰ ਅੱਜ ਭ੍ਰਮਿਤ ਕਰ ਰਹੀ ਹੈ ਲੋਕਾਂ ਨੂੰ ਕਿ ਸਾਨੂੰ 1600 ਕਰੋੜ ਜਿਹੜੇ ਮੋਦੀ ਜੀ ਦੇ ਕੇ ਗਏ ਨੇ, ਉਹ ਸਾਡੇ ਹੈਂਡਓਵਰ ਕੀਤਾ ਜਾਵੇ। ਦੇਖੋ, ਪੰਜਾਬ ਪਹਿਲੇ ਹੀ ਮੈਂ ਜਿੱਦਾਂ ਦੱਸਿਆ ਤਰਾਹੀਮਾਮ ਤਰਾਹੀਮਾਮ ਕਰ ਰਿਹਾ। ਲੋਕਾਂ ਦੀਆਂ ਛੱਤਾਂ ਡਿੱਗ ਗਈਆਂ, ਲੋਕਾਂ ਦੀਆਂ ਇੱਥੇ ਮੱਝਾਂ ਜਿਹੜੀਆਂ ਉਹ ਪਾਣੀ ਦੇ ਵਿੱਚ ਰੁੜ ਗਈਆਂ, ਲੋਕਾਂ ਨੂੰ ਖਾਣ ਨੂੰ ਨਹੀਂ ਮਿਲ ਰਿਹਾ ਤੇ ਇਹਨਾਂ ਨੂੰ ਜਿਹੜੀ ਹੈ ਆਪਣੀ ਰਾਜਨੀਤੀ ਚਮਕਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। ਪੰਜਾਬ ਹਮੇਸ਼ਾ ਸਰਮੌਰ ਰਿਹਾ। ਇਹਨਾਂ ਨੂੰ ਅੱਜ ਤੋਂ ਪਹਿਲੇ ਜਿਹੜੀ ਏ ਸਰਕਾਰ ਲੋਕਾਂ ਨੂੰ ਭ੍ਰਮਿਤ ਕਰਕੇ ਗੱਲਾਂ ਕਰਦੀ ਸੀਗੀ ਕਿ ਅਸੀਂ ਕੇਂਦਰ ਤੋਂ ਕੁਝ ਨਹੀਂ ਲੈਣਾ, ਸਾਡੇ ਕੋਲੋਂ ਜਿਹੜੀ ਇਹ ਆਫਤਾਂ ਜਿਹੜੀ ਆਂਦੀ ਕੁਦਰਤੀ, ਉਹਦਾ ਲੱਖਾਂ ਕਰੋੜਾਂ ਰੁਪਈਆ ਪਿਆ। ਅੱਜ ਉਹ ਗੱਲਾਂ ਕਰਦੇ ਨੇ ਸਰਕਾਰ ਵੀ ਸਾਨੂੰ ਮੋਦੀ ਜੀ 16 ਕਰੋੜ ਰੁਪਏ, 1600 ਕਰੋੜ ਰੁਪਈਆ ਜਿਹੜੇ ਸਾਡੇ ਹੈਂਡਓਵਰ ਕਰਨ। ਅਸੀਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ, ਅਸੀਂ ਨਿੱਜੀ ਤੌਰ ਤੇ ਅਸੀਂ ਆਪਣੇ ਆਪਣੇ ਕਾਰਿਆਕਰਤਾ ਆਪਣੀ ਆਪਣੀ ਦਸਵੰਦਾ ਕੱਢ ਕਰਕੇ ਜਿੰਨੇ ਜੋਗੇ ਕੋਈ ਹੈਗਾ, ਉਹ ਆਪਣੇ ਮੰਡਲਾਂ ਦੇ ਵਿੱਚ ਜਿੱਥੇ ਜਿੱਥੇ ਬਾੜ ਆਈ ਏ, ਉਹ ਪਿੰਡਾਂ ਦੇ ਵਿੱਚ ਜਾ ਕਰਕੇ ਕੋਈ ਰਾਹਤ ਦਾ ਕੰਮ ਕਰ ਰਹੀ ਏ। ਜਿੱਦਾਂ ਸਨੀ ਕੈਨ ਜੀ ਦੇ ਨੇਤਰਤਵ ਦੇ ਵਿੱਚ ਤਰਪਾਲਾਂ ਵੰਡੀਆਂ ਗਈਆਂ ਪਿੱਛੇ ਜੀ, ਤੁਸੀਂ ਦੇਖਿਆ ਹੋਣਾ। ਕਈਆਂ ਨੇ ਉੱਥੇ ਤੇਲ, ਕਈਆਂ ਨੇ ਟਿੱਪਰ ਦੀ ਸੇਵਾ ਕੀਤੀ, ਕਈਆਂ ਨੇ ਕਰੇਨਾਂ ਦੀ ਸੇਵਾ ਕੀਤੀ, ਕਈਆਂ ਨੇ ਟਰੈਕਟਰਾਂ ਦੀ ਸੇਵਾ ਕੀਤੀ। ਪਰ ਆ ਬੇਈਮਾਨ ਸਰਕਾਰ ਕਿਧਰੇ ਨਜ਼ਰ ਨਹੀਂ ਆਈ। ਇਹ ਉਲਟਾ ਜਿਹੜੀ ਇਹ ਉਹ ਕਹਿ ਰਹੀ ਹੈ ਕਿ 1600 ਕਰੋੜ ਸਾਨੂੰ ਪਹਿਲੇ ਦੋ, ਅਸੀਂ ਤਾਂ ਕੰਮ ਕਰਾਂਗੇ। ਅਸੀਂ ਆਹ ਜਿਹੜੀ ਇਹ ਪੰਜਾਬ ਦੀ ਆਵਾਮ ਨੂੰ ਅਵਗਤ ਕਰਾਉਣ ਆਏ ਹਾਂ ਵੀ 12,000 ਕਰੋੜ ਰੁਪਈਆ ਜਿਹੜਾ ਤੱਥ ਹੈ, ਔਨ ਰਿਕਾਰਡ ਔਰ ਐਵੀਡੈਂਸ ਤੁਹਾਨੂੰ ਦੇ ਦਾਂਗੇ ਵੀ 12,000 ਕਰੋੜ ਕਿਹੜੇ ਮਹਿਕਮੇ ਨੂੰ ਪੰਜਾਬ ਦੇ ਵਿੱਚ ਕਦੋਂ ਦਿੱਤਾ ਗਿਆ। ਇਹ ਕੇਂਦਰ ਦੇ ਵਿੱਚੋਂ ਦੀ ਮਾਨਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਦੇ ਨੇਤਰਤਵ ਦੇ ਵਿੱਚ 12,000 ਕਰੋੜ ਪੰਜਾਬ ਨੂੰ ਮਿਲਿਆ। ਔਰ ਇਹ ਜਿਹੜੀ ਸਰਕਾਰ, ਬੇਈਮਾਨ ਸਰਕਾਰ, ਖਾ ਕੇ ਡਕਾਰ ਵੀ ਨਹੀਂ ਮਾਰਿਆ ਇਹਨਾਂ ਨੇ। ਔਰ ਅੱਜ ਉਹ 1600 ਕਰੋੜ ਦੀ ਗੱਲ ਕਰਦੀ ਏ। 1600 ਕਰੋੜ ਰੁਪਈਆ ਮੋਦੀ ਜੀ ਸੈਂਕਸ਼ਨ ਕੀਤਾ ਹੈ ਔਰ ਆ ਜਿਹੜੇ ਮਹਿਕਮਿਆਂ ਨੂੰ ਮਿਲੇਗਾ, ਜਿਹੜੀ ਰਾਹਤ ਸਮੱਗਰੀ ਦੇ ਵਿੱਚ ਕੰਮ ਆਏਗਾ। ਅਸੀਂ ਹਮੇਸ਼ਾ ਹੀ ਬੜੀ ਸੇਵਾ, ਬੜੀ ਨਿਮਰਤਾ, ਬੜੀ ਸ਼ਰਧਾ, ਬੜਾ ਵਿਚਾਰ, ਬੜਾ ਪ੍ਰੇਮ, ਬੜੀ ਭਾਵਨਾ ਦੇ ਨਾਲ ਪੰਜਾਬ ਦੇ ਨਾਲ ਹਮੇਸ਼ਾ ਖੜੇ ਆ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਿਆਕਰਤਾ ਰਾਜਨੀਤੀ ਤੋਂ ਉੱਠ ਕਰਕੇ ਸੇਵਾ ਭਾਵ ਦੇ ਵਿੱਚ ਪਹਿਲੇ ਤੌਰ ਤੇ ਪਹਿਲੀ ਸ਼੍ਰੇਣੀ 'ਚ ਤਤਪਰ ਰਹਿੰਦਾ। ਪਰ ਇਹ ਸਰਕਾਰ ਜਿਹੜੀ ਏ ਬੇਈਮਾਨ ਸਰਕਾਰ, ਕਿਸੇ ਏਸੀਆਂ ਤੋਂ ਬਾਹਰ ਆਉਣ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਪਤਾ ਚੱਲੇ ਵੀ ਪਿੰਡਾਂ ਦੇ ਵਿੱਚ ਕੀ ਹਾਲਾਤ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਬੀਤ ਰਹੇ ਨੇ। ਸੋ ਮੇਰਾ ਇੰਨਾ ਹੀ ਕਹਿਣ ਦਾ ਮਤਲਬ, ਜਿਹੜੀ ਇਹ ਸਾਡੀ ਭਾਰਤੀ ਜਨਤਾ ਪਾਰਟੀ ਦਾ ਆਦੇਸ਼, ਅਸੀਂ ਉਸ ਆਦੇਸ਼ ਨੂੰ ਮੰਨਦੇ ਹੋਏ ਅਸੀਂ ਆਵਾਮ ਨੂੰ ਜਗਾਉਣ ਆਏ ਹਾਂ ਔਰ ਸਰਕਾਰ ਦੀ ਨੀਂਦ ਖੋਲ੍ਹਣ ਆਏ ਹਾਂ ਵੀ ਸਾਡਾ ਜਿਹੜਾ 12,000 ਕਰੋੜ ਰੁਪਏ ਦਾ ਪੰਜਾਬੀਅਤ ਨੂੰ ਹਿਸਾਬ ਦਿੱਤਾ ਜਾਵੇ।
ਨਾਮ ਬਲਵੰਤ ਸਿੰਘ ਹੈ ਜੀ ਤੇ ਮੈਂ ਮੰਡਲ ਪ੍ਰਤਾਪ ਸਿੰਘ ਵਾਲਾ ਦਾ ਜਨਰਲ ਸੈਕਟਰੀ ਹਾਂ। ਤੇ ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਇੱਕ ਕੋਈ ਨਫ਼ਰਤ ਦੀ ਰਾਜਨੀਤੀ ਫੈਲਾਉਣ ਵਾਸਤੇ ਨਹੀਂ। ਇੱਥੇ ਜੋ ਆਪਾਂ ਇਕੱਠੇ ਹੋਏ ਹਾਂ, ਪੰਜਾਬ ਦੀ ਜਨਤਾ ਦੀ ਆਵਾਜ਼ ਬਣਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਜੋ ਪੰਜਾਬ ਦਾ ਹੱਕ ਪੰਜਾਬ ਸਰਕਾਰ ਖਾ ਗਈ ਹੈ, 12,000 ਕਰੋੜ ਐਸਡੀਆਰ ਜੋ ਫੰਡ ਦੇ ਤਹਿਤ ਆਇਆ ਸੀ, ਐਸਡੀਆਰਐਫ ਦਾ ਫੰਡ ਜੋ ਪੰਜਾਬ ਸਰਕਾਰ ਖਾ ਗਈ ਹੈ, ਉਹਨਾਂ ਦੇ ਮੰਤਰੀ, ਉਹਨਾਂ ਦੇ ਐਮਐਲਏ, ਜੋ ਪੰਜਾਬ ਸਰਕਾਰ ਇਹਨਾਂ ਜਨਤਾ ਦਾ ਸਾਰਾ ਹੱਕ ਖਾ ਗਈ ਹੈ, ਉਸ ਵਾਸਤੇ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਤੇ ਜੇ ਉਹ ਫੰਡ ਦਾ ਸਹੀ ਯੂਜ਼ ਅੱਜ ਕੀਤਾ ਹੁੰਦਾ ਤੇ ਅੱਜ ਉਹ ਬਾੜ ਦੀ ਸਮੱਸਿਆ ਪੂਰੇ ਪੂਰੇ ਪੰਜਾਬ ਦੇ ਵਿੱਚ ਕੋਨੇ ਕੋਨੇ ਦੇ ਵਿੱਚ ਤਰਾਹਿਮ ਤਰਾਹਿਮ ਹੋਈ ਹੋਈ ਹੈ, ਉਹ ਅੱਜ ਨਾ ਹੁੰਦੀ। ਜਗ੍ਹਾ ਜਗ੍ਹਾ ਜੋ ਆ ਮੌਤਾਂ ਹੋਈਆਂ ਨੇ ਅੱਜ, ਤੇ ਜੋ ਸਾਡੇ ਕਿਸਾਨਾਂ ਦੀ ਫਸਲਾਂ ਦੇ ਉੱਪਰ ਨੁਕਸਾਨ ਹੋਇਆ ਹੈ, ਜੋ ਆ ਘਰ ਤੋਂ ਬੇਘਰ ਹੋਏ ਨੇ ਲੋਕ, ਅੱਜ ਉਹ ਅੱਜ ਹਾਲ ਨਾ ਪੈਦਾ ਹੁੰਦੇ ਪੰਜਾਬ ਦੇ ਵਿੱਚ, ਜੇ ਉਹ 12000 ਕਰੋੜ ਦਾ ਸਹੀ ਇਸਤੇਮਾਲ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੁੰਦਾ। ਅੱਜ ਅਸੀਂ ਜੋ ਅੱਜ ਇਕੱਠੇ ਹੋਏ ਹਾਂ, ਇਸ ਵਾਸਤੇ ਮੈਂ ਸਾਰੇ ਮੰਡਲ ਦੇ ਸਾਰੇ ਅਹੁਦੇਦਾਰ, ਸਾਰੇ ਆਗੂ ਸਾਹਿਬਾਨ, ਸਾਰੇ ਵਰਕਰਾਂ ਦਾ ਬਹੁਤ ਧੰਨਵਾਦ ਕਰਦਾ, ਜੋ ਅੱਜ ਪੰਜਾਬ ਦੀ ਆਵਾਜ਼ ਚੁੱਕਣ ਵਾਸਤੇ ਮੇਰੇ ਨਾਲ ਇੱਥੇ ਇਕੱਠੇ ਹੋਏ। ਧੰਨਵਾਦ ਜੀ।